ਹਾਂਜੀ ਸਾਰੇ ਭੈਣ ਭਰਾਵਾਂ ਨੂੰ ਜੈ ਮਸੀਹ ਦੀ ਮੇਰਾ ਨਾਮ ਪਾਸਟਰ ਗੋਪੀ ਸੁਖਵਿੰਦਰ ਰਾਜਾ ਮਨਿਸੀ ਤੋਂ ਔਰ ਅੱਜ ਅਸੀਂ 10 ਜੁਲਾਈ ਨੂੰ ਇਕੱਠੇ ਹੋਏ ਹਾਂ ਪ੍ਰਭੂ ਦੇ ਦਾਸ ਪਾਸਟਰ ਰਗਵੀਰ ਸਿੰਘ ਹੈਪੀ ਜੀ ਉਹਨਾਂ ਦੇ ਚਰਚ ਵਿੱਚ ਤੇ ਅੱਜ ਸਾਡੇ ਇਕੱਠੇ ਹੋਣ ਦਾ ਜਿਹੜਾ ਕਾਰਨ ਆ ਉਹ ਜਿੱਦਾਂ ਕਿ ਤੁਹਾਨੂੰ ਸਭ ਨੂੰ ਪਤਾ ਹੈ ਕਿ ਤੁਸੀਂ ਫੇਸਬੁੱਕ ਤੇ ਮਾਧਿਅਮ ਦੇ ਰਾਹੀਂ YouTube ਦੇ ਮਾਧਿਅਮ ਦੇ ਰਾਹੀਂ ਤੁਸੀਂ ਦੇਖਿਆ ਹੋਏਗਾ ਇਸ ਕੁਵਿੰਦਰ ਰਾਜਾ ਮਨਿਸਤਰੀ ਦੇ ਵੱਲੋਂ 30 ਜੁਲਾਈ ਨੂੰ ਭਗਤਾਂ ਵਾਲਾ ਦਾਣਾ ਮੰਡੀ ਦੇ ਵਿੱਚ 30 ਜੁਲਾਈ ਨੂੰ ਬਹੁਤ ਵੱਡਾ ਪਿਆਰ ਦਾ ਸਨੇਹਾ ਸਭਾ ਕੀਤਾ ਜਾ ਰਿਹਾ ਹੈ। ਤੋਂ ਅੱਜ ਸਾਡੇ ਨਾਲ ਪ੍ਰਭੂ ਦੀਆਂ ਮਹਾਨ ਸ਼ਕਤੀਆਂ ਔਰ ਕੌਮ ਦੇ ਨਮਾਇਦੇ ਜਿੱਦਾਂ ਤੁਸੀਂ ਜਾਣਦੇ ਹੋ ਪ੍ਰਧਾਨ ਜੌਨ ਕੋਡਲੀ ਜੀ ਔਰ ਬਿਸ਼ਪ ਸਾਹਿਬ ਪਾਸਰ ਗਬੀਰ ਸਿੰਘ ਹੈਪੀ ਜੀ ਔਰ ਹੋਰ ਵੀ ਪ੍ਰ부ਦੇ ਦਾਸ ਚੇਅਰਮੈਨ ਸਾਹਿਬ ਸੁਖਦੇਵ ਗਿੱਲ ਜੀ ਔਰ ਪ੍ਰ부ਦੇ ਦਾਸ ਪਾਸਰ ਗੁਰਵਿੰਦਰ ਜੀ ਪਾਸ ਬਲਵਿੰਦਰ ਸੋਨੂ ਜੀ ਪਾਸਟਰ ਦਲਬੀਰ ਜੀ ਪਾਸ ਬਲਜੀਤ ਜੀ ਔਰ ਹੋਰ ਵੀ ਖੁਦਾ ਦੇ ਖਾਦਮ ਇਸ ਜਗ੍ਹਾ ਤੇ ਇਕੱਤਰ ਹੋਏ ਨੇ ਆ ਜਿਹੜਾ ਇਹ ਜਿਹੜੇ ਪ੍ਰੈਸ ਕਾਨਫਰੰਸ ਰੱਖੀ ਗਈ ਆ ਉਹ ਇਹ ਹੈ ਕਿ 30 ਜੁਲਾਈ ਨੂੰ ਸੁਖਵਿੰਦਰ ਰਾਜਾ ਮਨਿਸੀ ਦੇ ਵੱਲੋਂ ਔਰ ਭਗਤਾ ਵਾਲਾ ਦਾਣਾ ਮੰਡੀ ਦੇ ਵਿੱਚ ਔਰ ਬਹੁਤ ਵੱਡਾ ਮਸੀਹ ਪਿਆਰ ਦਾ ਸਨੇਹਾ ਸਮੇਲਨ ਜਿਹੜਾ ਕੀਤਾ ਜਾ ਰਿਹਾ ਜਿਸ ਵਿੱਚ ਅੱਜ ਸਾਰੇ ਹੀ ਪ੍ਰਭੂ ਦੇ ਦਾਸ ਔਰ ਬਿਸਬ ਸਹਿਬਰਨਾ ਵੱਲੋਂ ਔਰ ਮੇਰੇ ਵੱਲੋਂ ਜਾਨੀ ਕਿ ਸੁਖਵਿੰਦਰ ਰਾਜਾ ਮਨਿੱਸੀ ਦੇ ਵੱਲੋਂ ਆਪ ਸਭ ਨੂੰ ਹੱਥ ਜੋੜ ਕੇ ਅਪੀਲ ਹੱਥ ਜੋੜ ਕੇ ਨਿਮਰਤਾ ਸਹਿਤ ਬੇਨਤੀ ਕੀਤੀ ਜਾਂਦੀ ਹੈ ਕਿ 30 ਜੁਲਾਈ ਨੂੰ ਦੇਖੋ ਇਹ ਜਿਹੜਾ ਪ੍ਰੋਗਰਾਮ ਦਾ ਨਾਮ ਹੈ ਇਹਦਾ ਨਾਮ ਹੈ ਪਿਆਰ ਦਾ ਸਨੇਹਾ ਤੋਂ ਪ੍ਰਭੂ ਦੇ ਦਾਸ ਵਾਸ ਸੁਖਵਿੰਦਰ ਰਾਜਾ ਜੀ 30 ਜੁਲਾਈ ਨੂੰ ਦਿਨ ਬੁੱਧਵਾਰ ਪਿਆਰ ਦਾ ਸਨੇਹਾ ਲੈ ਕੇ ਔਰ ਭਗਤਾ ਵਾਲਾ ਦਾਣਾ ਮੰਡੀ ਚ ਪਹੁੰਚ ਰਿਹਾ ਸੋ ਮੇਰੀ ਹੱਥ ਜੋੜ ਕੇ ਆਪ ਸਭ ਨੂੰ ਅਪੀਲ ਹੈ ਕਿ ਅਸੀਂ 71 ਦਾ ਸਬੂਤ ਦੇਣਾ ਹੈ ਅਸੀਂ ਇੱਕ ਦੂਜੇ ਨੂੰ ਇਕੱਠੇ ਹੋਣ ਦਾ ਸਬੂਤ ਦੇਣਾ ਹੈ ਜਿੱਦਾਂ ਕਿ ਬਾਈਬਲ ਦਾ ਹੁਕਮ ਹੈ ਔਰ ਪ੍ਰਭੂ ਯਿਸੂ ਨੇ ਵੀ ਯਹਵਾ ਪਰਮੇਸ਼ਰ ਨੇ ਵੀ ਆਖਿਆ ਵਾ ਕਿੰਨੀ ਸੋਹਣੀ ਗੱਲ ਆ ਜੇਕਰ ਭਰਾ ਮਿਲਜੋਲ ਕੇ ਰਹਿਣ ਸੋ ਪ੍ਰਭੂ ਦੇ ਦਾਸ ਦਾ ਮੇਨ ਜਿਹੜਾ ਮਕਸਦ ਇਹ ਹੈ ਜੋ ਭਗਤਾ ਵਾਲਾ ਦਾਣਾ ਮੰਡੀ ਦੇ ਅੰਦਰ ਜਿਹੜਾ ਮੀਟਿੰਗ ਕਰਨ ਦਾ ਪ੍ਰੋਗਰਾਮ ਕਰਨ ਦਾ ਪਿਆਰ ਦਾ ਸਨੇਹਾ ਸਭਾ ਕਰਨ ਦਾ ਜਿਹੜਾ ਮੇਨ ਮਕਸਦ ਉਹ ਇਹ ਹੈ ਕਿ ਅਸੀਂ ਸਾਰੇ ਇਹ ਪਿਆਰ ਦਾ ਸਬੂਤ ਦੇਈਏ ਅਸੀਂ ਸਾਰੇ ਹੀ ਇਕੱਤਰਤਾ ਦਾ ਸਬੂਤ ਦੇਈਏ ਤੇ ਸਾਰੇ ਹੀ ਵਿਸ਼ਵ ਸਹਿਬਾਨਾਂ ਨੂੰ ਲੀਡਰ ਸਹਿਬਾਨਾਂ ਨੂੰ ਐਲਡਰ ਸਹਿਬਾਨਾਂ ਨੂੰ ਪ੍ਰੋਫਟਾਂ ਨੂੰ ਔਰ ਰੈਵਿਡੈਂਟ ਜਿੰਨੇ ਵੀ ਖੁਦਾ ਦੇ ਖਾਦਮ ਵਕ ਵਕ ਧਰਤੀ ਦੇ ਸੇਵਾ ਕਰ ਰਹੇ ਆ ਮੇਰੀ ਉਹਨਾਂ ਨੂੰ ਇਹ ਅਪੀਲ ਹੈ ਔਰ ਨਿਮਰਤਾ ਸਹਿ ਇਹ ਬੇਨਤੀ ਹੈ ਕਿ 30 ਜੁਲਾਈ ਦਿਨ ਬੁੱਧਵਾਰ ਸਮਾਂ ਹੈ ਸ਼ਾਮ 6 ਵਜੇ ਤੋਂ ਲੈ ਕੇ ਰਾਤ 10 ਵਜੇ ਤੱਕ ਆਪ ਸਾਰੇ ਜਰੂਰ ਪਹੁੰਚੋ ਤੇ ਇਸ ਪਿਆਰ ਦੇ ਸ੍ਰੇਆ ਸਭਾ ਦੀਆਂ ਜੜੀਆਂ ਵਾਂ ਰੌਣਕਾਂ ਨੂੰ ਵਧਾਇਆ ਜਾਵੇ ਵੇਖੋ ਜੀ ਮੈਂ ਪਹਿਲਾਂ ਵੀ ਇਹ ਗੱਲ ਕੀਤੀ ਹੈ ਕਿ ਪਿਆਰ ਦਾ ਸਨੇਹਾ ਇਸ ਕਰਕੇ ਰੱਖਿਆ ਗਿਆ ਹੈ ਕਿ ਅਸੀਂ ਸਾਰੇ ਹੀ ਮਸੀਹ ਭਾਈਚਾਰਾ ਰਲ ਕੇ ਤੇ ਇਸ ਪਿਆਰ ਦੀ ਸਨੇਹਾ ਸਭਾ ਇਸ ਕਰਕੇ ਰੱਖਿਆ ਕਿ ਜਿਹੜੀਆਂ ਇੱਕ ਦੂਜੇ ਦੇ ਵਿੱਚ ਨਫ਼ਰਤ ਦਾ ਬੀਜ ਬੀਜਿਆ ਗਿਆ ਹੈ ਕਿਸੇ ਦੇ ਵੀ ਪ੍ਰਤੀ ਚਾਹੇ ਕਿਸੇ ਕੌਮ ਦੇ ਪ੍ਰਤੀ ਸੋ ਪਿਆਰ ਦੀ ਸਭਾ ਕਰਨ ਦਾ ਆਪਣਾ ਜਿਹੜਾ ਮੇਨ ਮਕਸਦ ਇਹ ਹੈ ਕਿ ਕਿਉਂਕਿ ਪ੍ਰਭੂ ਯੂਸ਼ੂ ਦੇ ਵਚਨ ਦੇ ਵਿੱਚ ਵੀ ਲਿਖਿਆ ਹੈ ਕਿ ਪਰਮੇਸ਼ਵਰ ਨੇ ਜੱਤ ਨੂੰ ਅਜਿਹਾ ਪਿਆਰ ਕੀਤਾ ਕਿ ਉਸ ਨੇ ਆਪਣਾ ਇਕਲੌਤਾ ਪੁੱਤਰ ਜਿਹੜਾ ਹੈ ਉਹ ਸੰਸਾਰ ਨੂੰ ਦੇ ਦਿੱਤਾ ਹੈ ਸੋ ਮਸੀਹ ਦੀ ਬਾਣੀ ਔਰ ਪਰਮੇਸ਼ਵਰ ਦੀ ਬਾਣੀ ਸਾਨੂੰ ਪਿਆਰ ਕਰਨਾ ਸਿਖਾਉਂਦੀ ਹੈ ਸੋ ਪ੍ਰਭੂ ਦੇ ਦਾਸ ਦਾ ਮੇਨ ਮਕਸਦ ਇਹ ਹੈ ਕਿ ਅਸੀਂ ਪਿਆਰ ਦਾ ਸਨੇਹਾ ਲੈ ਕੇ ਤੇ ਧਰਤੀ ਦੇ ਕੋਨੇ-ਕੋਨੇ ਜਾਈਏ ਔਰ ਜਿਹੜਾ ਸੰਗਤਾਂ ਦਾ ਜਿਹੜਾ ਇਕੱਠ ਰੱਖਿਆ ਗਿਆ ਹੈ ਉਹ ਹਜ਼ਾਰਾਂ ਦੇ ਸਾਹਬ ਦੇ ਨਾਲ ਜਿਹੜਾ ਸੰਗਤਾਂ ਦਾ ਜਿਹੜਾ ਹੈ ਉਹ ਇਕੱਠ ਰੱਖਿਆ ਗਿਆ ਤੇ ਅੱਜ ਤੁਸੀਂ ਪ੍ਰੈਸ ਕਾਨਫਰੰਸ ਦੇ ਵਿੱਚ ਦੇਖੋ ਸਾਡੇ ਵਿੱਚ ਪ੍ਰਧਾਨ ਜੌਨ ਕੋਲਡੀ ਜੀ ਔਰ ਹੋਰ ਵੀ ਪ੍ਰ부 ਦੇ ਅੰਮ੍ਰਿਤਸਰ ਦੇ ਮਹਾਨ ਸ਼ਖਸੀਅਤਾਂ ਇਸ ਜਗ੍ਹਾ ਤੇ ਮੌਜੂਦ ਹੈ ਤਾਂ ਸੁਖਵਿੰਦਰ ਰਾਜਾ ਮਨਿਸੀ ਨੂੰ ਪਿਆਰ ਦੀ ਸਨੇਹਾ ਸਭਾ ਦੇ ਵਿੱਚ ਬਹੁਤ ਵੱਡਾ ਸਹਿਯੋਗ ਮਿਲ ਰਿਹਾ ਤੇ ਮੇਰਾ ਵਿਸ਼ਵਾਸ ਹੈ ਇਹ ਜਿਹੜੀ ਪਿਆਰ ਦੀ ਸਭਾ 30 ਜੁਲਾਈ ਨੂੰ ਹੋਣ ਜਾ ਰਿਹਾ ਬਹੁਤ ਵੱਡਾ ਭਾਰੀ ਜਗ੍ਹਾ ਤੇ ਇਕੱਠ ਹੋਵੇਗਾ ਸਰ ਵਰਸ਼ਿਪ ਟਿਪ ਦੇਖੋ ਜੀ ਸੁਖਵਿੰਦਰ ਰਾਜਾ ਮਨਿਸੀ ਦੀ ਆਪਣੀ ਟੀਮ ਜੇਕਰ ਤੁਸੀਂ YouTube ਤੇ ਖੋਲੋਗੇ ਸੁਖਵਿੰਦਰ ਰਾਜਾ ਮਿਨਿਸਟਰੀ ਤਾਂ YouTube ਤੇ ਤੁਹਾਨੂੰ ਵਰਸ਼ਿਪ ਟੀਮ ਮਿਲੇਗੀ ਦੇਖੋ ਉੱਥੇ ਬੜਾ ਅੱਛਾ ਪ੍ਰਬੰਧ ਹੈ ਔਰ ਖਾਣੇ ਦਾ ਬੜਾ ਵਧੀਆ ਪ੍ਰਬੰਧ ਕੀਤਾ ਗਿਆ ਹੈ ਔਰ ਪ੍ਰਭੂ ਦੇ ਸੇਵਕਾਂ ਦੇ ਲਈ VIP ਪ੍ਰਬੰਧ ਕੀਤਾ ਗਿਆ ਹੈ ਔਰ ਜਿਨੇ ਵੀ ਕੌਮ ਦੇ ਨੁਮਾਇੰਦੇ ਜਿਹੜੇ ਰਾਤ ਦਿਨ ਪ੍ਰਭੂ ਦੇ ਸੇਵਕਾਂ ਲਈ ਦਿਨ ਪ੍ਰਤੀ ਦਿਨ ਜਾਗਦੇ ਨੇ ਉਹਨਾਂ ਦੇ ਲਈ ਬੜੇ ਅੱਛੇ ਢੰਗ ਦਾ ਜਿਹੜਾ ਵਾ ਬੈਠਣ ਉੱਠਣ ਦਾ ਜਿਹੜਾ ਪ੍ਰਬੰਧ ਕੀਤਾ ਗਿਆ ਵਾ ਪ੍ਰਸ਼ਾਸਨ ਵੱਲੋਂ ਵੀ ਦੇਖੋ ਅਸੀਂ ਅ ਮਾਰਕੀਟ ਕਮੇਟੀ ਨੇ ਵੀ ਸਾਨੂੰ ਪੂਰਾ ਸਹਿਯੋਗ ਦਿੱਤਾ ਹੈ ਪ੍ਰਸ਼ਾਸਨ ਦਾ ਵੀ ਐਸ ਵਕਤ ਸਾਨੂੰ ਪੂਰਾ ਸਹਿਯੋਗ ਹੈ ਸਭ ਨੂੰ ਜੈ ਮਸੀਹ ਦੀ ਮੈਂ ਜான் ਕੋਟਲੀ ਪ੍ਰੈਜ਼ੀਡੈਂਟ ਪੋਸਟਲ ਪਾਲਸ ਪਾਲਰਨਾ ਚਰਚ ਇੰਟਰਨੈਸ਼ਨਲ ਪ੍ਰੈਜ਼ੀਡੈਂਟ ਵਰਲਡ 크ਰਿਸਚਨ ਫੋਕਸ ਕਮੇਟੀ ਸੋ ਅੱਜ ਬੜੀ ਖੁਸ਼ੀ ਦੀ ਗੱਲ ਹੈ ਕਿ ਜਿਵੇਂ ਕਲਾਮ ਚ ਵੀ ਲਿਖਿਆ ਹੈ ਕਿ ਕਿੰਨਾ ਚੰਗਾ ਕਿੰਨੀ ਚੰਗੀ ਗੱਲ ਹੈ ਕਿ ਭਾਈ ਮਿਲ ਕੇ ਵਸਣ ਔਰ ਖਾਸ ਕਰਕੇ ਅਤੇ ਤੁਸੀਂ ਦੇਖ ਸਕਦੇ ਹੋ 30 ਤਰੀਕ ਨੂੰ ਜਿਹੜੀ ਬਹੁਤ ਵੱਡੀ ਕਨਵੈਨਸ਼ਨ ਜਿਹੜੀ ਅੰਮ੍ਰਿਤਸਰ ਦੀ ਧਰਤੀ ਉੱਪਰ ਹੋਣ ਜਾ ਰਹੀ ਹੈ ਔਰ ਅਸੀਂ ਉਸ ਪਰਮੇਸ਼ਵਰ ਦੀ ਕਿਰਪਾ ਦੇ ਨਾਲ ਆਸ ਕਰਦੇ ਹਾਂ ਕਿ ਸਾਰੇ ਹੀ ਲੋਕ ਇਸ ਜਿਹੜੀ ਹੈ ਕਨਵੈਨਸ਼ਨ ਨੂੰ ਅਟੈਂਡ ਕਰਨਗੇ ਇਸ ਜਿਹੜਾ ਪਿਆਰ ਦਾ ਸੁਨੇਹਾ ਜਿਹੜਾ ਧਾਰਮਿਕ ਸੰਮੇਲਨ ਹੈ ਇਹਦੇ ਵਿੱਚ ਆ ਕੇ ਪ੍ਰਭੂ ਦੀਆਂ ਵੱਡੀਆਂ ਭਾਰੀਆਂ ਆਸ਼ੀਸ਼ਾਂ ਦੇ ਬਰਕਤਾਂ ਨੂੰ ਪ੍ਰਾਪਤ ਕਰਨਗੇ ਔਰ ਕਿਉਂਕਿ ਪਿਆਰ ਦਾ ਸੁਨੇਹਾ ਇਸ ਕਰਕੇ ਰੱਖਿਆ ਗਿਆ ਹੈ ਕਿਉਂਕਿ ਮਸੀਹੀ ਭਾਈਚਾਰੇ ਦੇ ਅੰਦਰ ਜਿਹੜਾ ਸਾਡਾ ਪਵਿੱਤਰ ਗ੍ਰੰਥ ਬਾਈਬਲ ਹੈ ਇਹ ਸਾਰੀ ਦੀ ਸਾਰੀ ਬਾਈਬਲ ਜਿਹੜੀ ਪਿਆਰ ਦੇ ਉੱਪਰ ਹੀ ਅਧਾਰਿਤ ਹੈ ਲਿਖਿਆ ਆ ਜੇਕਰ ਤੂੰ ਸਾਰੇ ਹੁਕਮਾਂ ਨੂੰ ਮੰਨਦਾ ਹੈ ਪਿਆਰ ਨਹੀਂ ਕਰਦਾ ਤੇ ਫਿਰ ਤੇਰੇ ਹੁਕਮਾਂ ਨੂੰ ਮੰਨਣਾ ਜਿਹੜਾ ਉਹ ਬੇਅਰਥ ਹੈ ਸੋ ਇਸ ਕਰਕੇ ਆਓ ਰਲ ਮਿਲ ਕੇ ਚੰਗੇ ਪੰਜਾਬ ਦੀ ਚੰਗੇ ਭਾਰਤ ਦੀ ਸਿਰਜਣਾ ਕਰੀਏ ਕਿਉਂਕਿ ਪਿਆਰ ਦਾ ਸੁਨੇਹਾ ਸਿਰਫ ਮਸੀਹੀ ਲੋਕਾਂ ਲਈ ਨਹੀਂ ਆ ਇਹਦੇ ਵਿੱਚ ਹਿੰਦੂ, ਮੁਸਲਮ, ਸਿੱਖ, ਈਸਾਈ ਸਾਰਿਆਂ ਨੂੰ ਖੁੱਲੇ ਮਨ ਦੇ ਨਾਲ ਸੱਦਾ ਆਓ ਤੇ ਪ੍ਰਭੂ ਦੀ ਆਸ਼ੀਸ਼ ਤੇ ਬਰਕਤ ਨੂੰ ਪ੍ਰਾਪਤ ਕਰੋ 30 ਤਰੀਕ ਨੂੰ ਆ ਜਿਹੜੇ 30 ਜੁਲਾਈ ਆ ਦਿਨ ਬੁੱਧਵਾਰ ਸ਼ਾਮ ਨੂੰ 6 ਵਜੇ ਤੋਂ ਲੈ ਕੇ 10 ਵਜੇ ਤੱਕ ਪ੍ਰਭੂ ਦੇ ਜਿਹੜੇ ਬਚਨ ਪ੍ਰਭੂ ਦੇ ਸੇਵਕ ਜਿਹੜੇ ਆ ਬਟ ਮੁਲੇ ਬਚਨ ਜਿਹੜੇ ਆ ਤੁਹਾਡੇ ਨਾਲ ਸ਼ੇਅਰ ਕਰਨਗੇ ਪਵਿੱਤਰ ਬਾਈਬਲ ਦੇ ਵਿੱਚੋਂ ਸੁਖਵਿੰਦਰ ਰਾਜਾ ਜੀ ਜਿਹੜੇ ਕਿ ਪ੍ਰਭੂ ਦੇ ਬਹੁਤ ਅੱਛੇ ਉੱਗੇ ਸੇਵਕ ਨੇ ਉਹ ਪਵਿੱਤਰ ਬਾਈਬਲ ਦੇ ਵਿੱਚੋਂ ਜਿਹੜੇ ਆ ਜਿਹੜੀ ਆ ਉਹ ਵਚਨਾਂ ਦੇ ਨਾਲ ਸਾਰਾ ਬੋਰ ਕਰਨਗੇ ਔਰ ਜਿਹੜੇ ਪ੍ਰਭੂ ਦੇ ਗੁਣ ਗਾਣ ਕਰਨ ਵਾਲੀ ਜਿਹੜੀ ਵਰਸ਼ਿਪ ਟੀਮ ਹੈ ਉਹ ਵੀ ਬੜੀ ਤਿਆਰੀ ਦੇ ਨਾਲ ਆਤਮਿਕ ਚੀਜ਼ਾਂ ਨੂੰ ਨਾਲ ਲੈ ਕੇ ਆਪਣੇ ਜਿਹੜੇ ਪ੍ਰਭੂ ਦੇ ਭਜਨ ਹੈ ਪੇਸ਼ ਕਰਨਗੇ ਔਰ ਲੰਗਰ ਦਾ ਵੀ ਵਿਸ਼ੇਸ਼ ਪ੍ਰਬੰਧ ਕੀਤਾ ਗਿਆ ਹਰ ਤਰੀਕੇ ਦੀ ਫੈਸਿਲਿਟੀ ਜਿਹੜੀ ਹੈ ਉਹ ਪ੍ਰਸ਼ਾਸਨਿਕ ਅਧਿਕਾਰੀਆਂ ਨੂੰ ਜਿਹੜੀ ਹੈ ਉਹਨਾਂ ਦੇ ਨਾਲ ਮਿਲ ਕੇ ਜਿਹੜੀ ਜਿਹੜੀ ਚੀਜ਼ ਦੀ ਰਿਕੁਆਇਰਮੈਂਟਸ ਜੀ ਉਹਨੂੰ ਫੁੱਲਫਿਲ ਕੀਤਾ ਗਿਆ ਆ ਚਾਹੇ ਉਹ ਪਾਣੀ ਦਾ ਇੰਤਜ਼ਾਮ ਹੋਵੇ ਚਾਹੇ ਉਹ ਫਾਇਰ ਬ੍ਰਿਗੇਡ ਦਾ ਇੰਤਜ਼ਾਮ ਹੋਵੇ ਚਾਹੇ ਸਿਟਿੰਗ ਏਰੀਆ ਹੋਵੇ ਚਾਹੇ ਸਾਡੇ ਆਪਣੇ ਵਲੰਟੀਅਰ ਵੀ ਸੇਵਾ ਦੇ ਵਿੱਚ ਤਤਪਰ ਰਹਿਣਗੇ ਪ੍ਰਸ਼ਾਸਨ ਦੇ ਨਾਲ ਮੋਢੇ ਦੇ ਨਾਲ ਮੋਢਾ ਜੋੜ ਕੇ ਪ੍ਰਸ਼ਾਸਨ ਨਾਲ ਵੀ ਪੂਰੀ ਹੈਲਪ ਕਰਨਗੇ ਤਾਂ ਕਿ ਵੱਡੀ ਭੀੜ ਜਿਹੜੀ ਜਿਹੜੀ ਇੱਥੇ ਆ ਰਹੀ ਹੈ ਵੱਡਾ ਜਿਹੜਾ ਜਿਹੜੇ ਇਕੱਠ ਹੋ ਰਿਹਾ ਉਹਦੇ ਵਿੱਚ ਅਸੀਂ ਪ੍ਰਸ਼ਾਸਨ ਨਾਲ ਵੀ ਸਹਿਯੋਗ ਕਰਾਂਗੇ ਔਰ ਸਾਡੇ ਵਲੰਟੀਅਰ ਵੀ ਆਪਣੀ ਜਿਹੜੀ ਹੈ ਸੇਵਾ ਭਾਵਨਾ ਨੂੰ ਜਾਰੀ ਰੱਖਣਗੇ। ਦਰਵਾਦਾ ਜੀ ਨਾਲ ਲਾਗੀ ਲਾਗੀ ਕਰਦੇ ਆ ਜੀ ਦਾ ਨਾਮ ਜਿਹੜੇ ਪਿੰਡਾਂ ਦੇ ਛੋਟੀਆਂ ਦਰਗਾਹਾਂ ਪਰ ਪਾਤਸ਼ਾਹਾਂ ਵੀ ਦੇਖੋ ਆ ਤੁਸੀਂ ਦੇਖ ਸਕਦੇ ਹੋ ਸਾਡੇ ਨਾਲ ਪਾਸਟਰ ਸਹਿਬਾਨ ਬਿਸ਼ਪ ਸਹਿਬਾਨ ਪਾਦਰੀ ਸਹਿਬਾਨ ਔਰ ਸਾਡੇ ਰਾਜਨੀਤਿਕ ਸਮਾਜਿਕ ਸਾਰੇ ਹੀ ਸੰਗਠਨ ਸਾਰੇ ਹੀ ਜੜੀਆਂ ਚਚ ਮਨਿਸਟਰੀਆਂ ਤੁਸੀਂ ਦੇਖ ਸਕਦੇ ਹੋ ਸਾਡੇ ਨਾਲ ਬਿਰਾਜਮਾਨ ਹੈ ਮੰਚ ਤੇ ਔਰ ਇਹ ਸਾਰੇ ਹੀ ਸਹਿਯੋਗ ਕਰ ਰਹੇ ਨੇ ਔਰ ਇਹ ਆਪਣੇ ਆਪਣੇ ਸੰਗਤਾਂ ਨੂੰ ਲੈ ਕੇ ਔਰ ਆਪਣੇ ਰਿਸ਼ਤੇਦਾਰਾਂ ਨੂੰ ਆਪਣੇ ਭੈਣ ਭਰਾਵਾਂ ਨੂੰ ਮੈਸੇਜ ਲਗਾ ਰਹੇ ਨੇ ਚਾਹੇ ਉਹ ਸੋਸ਼ਲ ਮੀਡੀਆ ਤੇ ਹੋਵੇ ਚਾਹੇ ਜਾ ਕੇ ਇਨਵੀਟੇਸ਼ਨ ਦੇਣਾ ਹੋਵੇ ਸੋ ਆਸ ਕਰਦੇ ਆ ਉਸ ਪਰਮੇਸ਼ਵਰ ਦੀ ਹਜ਼ੂਰੀ ਦੇ ਵਿੱਚ ਬਹੁਤ ਵੱਡਾ ਇਕੱਠ ਜਿਹੜਾ ਆ ਉਹ ਬਰਕਤਾਂ ਨੂੰ ਪ੍ਰਾਪਤ ਕਰਦਾ ਹੋਇਆ ਤੁਹਾਨੂੰ ਨਜ਼ਰ ਆਊਗਾ ਹਾਂ ਸਭ ਨੂੰ ਜੈਮ ਸੀਦੀ ਮੈਂ ਪ੍ਰਭੂ ਦਾ ਦਾਸ ਪਾਸ ਸੁਖਦੇਵ ਗਿੱਲ ਅ ਅੰਮ੍ਰਿਤਸਰ ਤੋਂ ਆਂ ਔਰ ਰੱਬ ਦੇ ਬੰਦੇ ਵੈਲਫਰ ਪਾਸਟਰ ਐਸੋਸੀਏਸ਼ਨ ਦਾ ਪ੍ਰਭੂ ਨੇ ਮੈਨੂੰ ਚੇਅਰਮੈਨ ਲਗਾਇਆ ਹੈ ਔਰ ਮੇਰੇ ਨਾਲ ਰੱਬ ਦੇ ਬੰਦੇ ਵੈਲਫਰ ਪਾਸ ਐਸੋਸੀਏਸ਼ਨ ਤੋਂ ਪ੍ਰੈਜ਼ੀਡੈਂਟ ਸਾਹਿਬ ਪਹੁੰਚੇ ਨੇ ਧੰਨਵਾਦ ਕਰਦੇ ਆਂ ਪਰਮੇਸ਼ਵਰ ਦਾ ਕਿ ਪਰਮੇਸ਼ਵਰ ਨੇ ਸੁਖਵਿੰਦਰ ਰਾਜਾ ਜੀ ਨੂੰ ਅੰਮ੍ਰਿਤਸਰ ਦੇ ਵਿੱਚ ਆਉਣ ਦਾ ਸਮਾਂ ਦਿੱਤਾ ਹੈ ਔਰ ਅਸੀਂ ਦਿਲ ਤੋਂ ਸਵਾਗਤ ਕਰਦੇ ਹਾਂ ਪ੍ਰਭੂ ਦੇ ਦਾਸ ਦਾ ਔਰ ਅਪੀਲ ਕਰਦੇ ਹਾਂ ਉਹਨਾਂ ਸਭ ਭੈਣ ਭਰਾਵਾਂ ਅੱਗੇ ਜੋ ਸਾਡੇ ਹਲਕੇ ਦੇ ਵਿੱਚ ਹਲਕਾ ਦੱਖਣੀ ਦੇ ਵਿੱਚ ਰਹਿ ਰਹੇ ਨੇ ਹਲਕਾ ਦੱਖਣੀ ਦੇ ਵਿੱਚ ਭਗਤਾ ਵਾਲੇ ਦਾਣਾ ਮੰਡੀ ਦੇ ਵਿੱਚ ਬਹੁਤ ਵੱਡਾ ਸਮਾमेलन ਹੋਣ ਵਾਸਤੇ ਜਾ ਰਿਹਾ ਜਿਵੇਂ ਕਿ ਪ੍ਰਭੂ ਦੇ ਦਾਸ ਨੇ ਉਸ ਸਮਾमेलन ਦਾ ਨਾਮ ਹੀ ਰੱਖਿਆ ਹੈ ਪਿਆਰ ਦਾ ਸਨੇਹਾ ਕਿਉਂਕਿ ਤਬੂ ਇਸੂ ਮਸੀਹ ਸੰਸਾਰ ਦੇ ਵਿੱਚ ਪਿਆਰ ਵੰਡਣ ਆਇਆ ਔਰ ਬੜਾ ਜ਼ਰੂਰੀ ਹੈ ਕਿ ਸਾਡੀ ਆਪਸੀ ਸਾਂਝ ਹੋਵੇ ਸਾਡਾ ਆਪਸੀ ਭਾਈਚਾਰਾ ਹੋਵੇ ਜਿਹਦੇ ਵਿੱਚ ਅਸੀਂ ਸਭ ਰਲ ਮਿਲ ਕੇ ਰਹੀਏ ਔਰ ਸਾਰੇ ਲੋਕਾਂ ਦੇ ਅੱਗੇ ਮੇਰੀ ਬੇਨਤੀ ਆ ਕਿ ਭਗਤਾ ਵਾਲੇ ਦਾਣਾ ਮੰਡੀ ਦੇ ਵਿੱਚ ਜੋ ਸੁਖਵਿੰਦਰ ਰਾਜਾ ਮਨਿਸਟਰੀ ਦੇ ਵੱਲੋਂ ਬਹੁਤ ਵੱਡਾ ਮਸੀਹ ਸਮੇਲਨ ਕਰਵਾਇਆ ਜਾ ਰਿਹਾ ਹੈ ਉਹਦੇ ਵਿੱਚ ਸਭ ਪਹੁੰਚੋ ਔਰ ਰਲ ਮਿਲ ਕੇ ਪ੍ਰਭੂ ਦੀ ਉਸਤਤ ਕਰੋ ਪਰਮੇਸ਼ਵਰ ਦੇ ਕੋਲੋਂ ਬਰਕਤ ਨੂੰ ਪ੍ਰਾਪਤ ਕਰੋ ਔਰ ਮੈਂ ਵਾਦਾ ਕਰਦਾ ਕਿ ਸਾਡੀ ਐਸੋਸੀਏਸ਼ਨ ਰੱਬ ਦੇ ਬੰਦੇ ਵੈਲਫੇਅਰ ਪਾਸ ਐਸੋਸੀਏਸ਼ਨ ਦੇ ਜਿੰਨੇ ਵੀ ਖੁਦਾਵੰਦ ਦੇ ਦਾਸ ਇਸ ਐਸੋਸੀਏਸ਼ਨ ਦੇ ਵਿੱਚ ਨੇ ਅਸੀਂ ਸਾਰੇ ਰਲ ਮਿਲ ਕੇ ਪ੍ਰਭੂ ਦੇ ਦਾਸ ਸੁਖਵਿੰਦਰ ਰਾਜਾ ਜੀ ਦਾ ਸਾਥ ਦੇਵਾਂਗੇ ਔਰ ਵੱਧ ਤੋਂ ਵੱਧ ਹੀ ਸੰਗਤ ਲੈ ਕੇ ਆਵਾਂਗੇ ਜਿਸ ਤਰ੍ਹਾਂ ਵੀ ਸਾਡੀ ਡਿਊਟੀ ਲਗਾਈ ਜਾਵੇ ਅਸੀਂ ਆਪਣੀ ਡਿਊਟੀ ਨੂੰ ਨਿਭਾਵਾਂਗੇ ਖੁਦਾ ਸਭ ਨੂੰ ਬਰਕਤ ਦੇ ਆਮਨ ਸਾਰਿਆਂ ਨੂੰ ਜੈ ਮਸੀਹ ਦੀ ਮੇਰਾ ਨਾਮ ਜਸਪਾਲ ਮਸੀਹ ਮੁਖ ਸੇਵਾਦਾਰ ਆਲ ਇੰਡੀਆ ਕ੍ਰਿਸਚਨ ਸਮਾਜ ਮੋਰਚਾ ਅੱਜ ਜੋ ਪ੍ਰੈਸ ਕਾਨਫਰੰਸ ਕਰਨ ਦਾ ਜਿਹੜਾ ਸਾਡਾ ਮਕਸਦ ਆ ਉਹ ਇਹੋ ਹੀ ਆ ਕਿ ਮਸੀਹ ਭਾਈਚਾਰਾ ਜਿਹੜਾ ਵਾ ਸ਼ਾਂਤੀ ਪਸੰਦ ਅਤੇ ਪਿਆਰ ਨੂੰ ਪਸੰਦ ਕਰਨ ਵਾਲਾ ਜਿਹੜਾ ਵਾ ਉਹ ਮਸੀਹ ਭਾਈਚਾਰਾ ਵਾ ਔਰ ਸਾਡੇ ਪ੍ਰਭੂ ਯਿਸੂ ਮਸੀਹ ਦਾ ਵੀ ਇਹ ਸੰਦੇਸ਼ ਆ ਕਿ ਸਭਨਾਂ ਨਾਲ ਪਿਆਰ ਕਰੋ ਉਹਦੇ ਤਹਿਤ ਹੀ ਇੱਕ ਭਾਰੀ ਮਸੀਹ ਸੰਮੇਲਨ ਜਿਸ ਦਾ ਨਾਮ ਹੈ ਪਿਆਰ ਦਾ ਸੁਨੇਹਾ ਵਾ ਕਿ ਘਰ ਘਰ ਪਿਆਰ ਪਹੁੰਚੇ ਅੱਜ ਕੱਲ ਬਹੁਤ ਜ਼ਿਆਦਾ ਨਫ਼ਰਤ ਫੈਲੀ ਹੋਈ ਆ ਇੱਕ ਦੂਜੇ ਦੇ ਧਰਮਾਂ ਦੇ ਪ੍ਰਤੀ ਉਹਨਾਂ ਸਾਰੀਆਂ ਚੀਜ਼ਾਂ ਨੂੰ ਖਤਮ ਕਰਦੇ ਹੋਏ ਸਾਡੇ ਅਪੋਸਟਲ ਸੁਖਵਿੰਦਰ ਰਾਜਾ ਜੀ ਜਿਹੜੇ ਮਿਨਿਸਟਰੀ ਉਹਨਾਂ ਵੱਲੋਂ ਜਿਨ੍ਹਾਂ ਦੇ ਚੀਫ ਪਾਸਟਰ ਅਪੋਸਟਲ ਸੁਖਵਿੰਦਰ ਰਾਜਾ ਜੀ ਹਨ ਉਹਨਾਂ ਦੁਆਰਾ ਮਿਤੀ 30 ਜੁਲਾਈ 2025 ਨੂੰ ਸਮਾ ਸ਼ਾਮ 6 ਵਜੇ ਤੋਂ ਲੈ ਕੇ 10 ਵਜੇ ਤੱਕ ਜਿਹੜਾ ਵਾ ਉਹ ਅੰਮ੍ਰਿਤਸਰ ਦੀ ਧਰਤੀ ਤੇ ਸਥਾਨ ਦਾਣਾ ਮੰਡੀ ਭਗਤਾਵਾਲਾ ਦਾਣਾ ਮੰਡੀ ਅੰਮ੍ਰਿਤਸਰ ਉੱਥੇ ਇੱਕ ਭਾਰੀ ਮਸੀਹ ਸਮੇਲਨ ਜਿਹੜਾ 사ਸੰਗ ਹੋਣ ਜਾ ਰਿਹਾ ਵਾ ਜਿਹਦੇ ਵਿੱਚ ਵੱਡੇ ਗਿਣਤੀ ਦੇ ਵਿੱਚ ਮਸੀਹ ਭਾਈਚਾਰੇ ਦੇ ਸੰਗਤਾਂ ਪ੍ਰਭੂ ਯਿਸੂ ਮਸੀਹ ਦਾ ਗਉਣਗਾਨ ਕਰਨਗੇ ਆ ਔਰ ਬਹੁਤ ਸਾਰੇ ਲੋਕ ਜੋ ਵਿਸ਼ਵਾਸ ਦੇ ਨਾਲ ਆਣਗੇ ਉਹ ਦੁਖਿਆ ਦੁਖੀ ਬਿਮਾਰ ਰੋਗਾ ਤੋਂ ਜਿਹੜੇ ਉਹ ਚੰਗਿਆਈ ਵੀ ਪਾਣਗੇ ਵਿਸ਼ਵਾਸ ਦੇ ਨਾਲ ਜਿਹੜੇ ਆਣਗੇ ਕਿਉਂਕਿ ਪ੍ਰਭੂ ਚੰਗਾ ਕਰਦਾ ਵਾ ਔਰ ਕਰਦਾ ਰਹੇਗਾ ਤੇ ਕਰਦਾ ਆਇਆ ਵਾ ਔਰ ਕਰਦਾ ਰਹੇਗਾ ਇਹ ਕਿਉਂਕਿ ਸਾਡੀ ਬਾਈਬਲ ਦਾ ਸਿਧਾਂਤ ਆ ਬਾਈਬਲ ਜਿਹੜੀ ਚਮਤਕਾਰਾਂ ਤੇ ਚਿੰਨਾ ਤੇ ਹੀ ਆ ਇਸ ਕਰਕੇ ਜਿਹੜਾ ਵਾ ਸਭਨਾ ਨੂੰ ਜਿਹੜਾ ਹੱਥ ਜੋੜ ਕੇ ਬੇਨਤੀ ਆ ਪੂਰੇ ਮਸੀਹ ਭਾਈਚਾਰੇ ਨੂੰ ਕਿ ਮਿਤੀ 30 ਜੁਲਾਈ ਨੂੰ ਸਮਾਂ ਠੀਕ 6 ਵਜੇ ਭਗਤਾ ਵਾਲੇ ਦਾਣਾ ਮੰਡੀ ਵਿਖੇ ਪਹੁੰਚੋ ਔਰ ਪਹੁੰਚ ਕੇ ਪ੍ਰਭੂ ਦੇ ਘਰ ਤੋਂ ਆਸ਼ੀਸ਼ਾਂ ਬਰਕਤਾਂ ਪਾਈਏ ਔਰ ਜਿਹੜਾ ਵਾ ਸਭਨਾ ਦੇ ਵਿੱਚ ਪਿਆਰ ਦੀ ਜਿਹੜੀ ਗੱਲ ਕਰੀਏ ਔਰ ਪਿਆਰ ਦਾ ਸੇ ਨਹਾ ਦੇ ਕੇ ਔਰ ਪ੍ਰਭੂ ਕੋ ਜਿਹੜੀ ਆਸ਼ੀਸ਼ ਔਰ ਬਰਕਤਾਂ ਪਾ ਕੇ ਬਾਗੋ ਬਾਗ ਹੋਈਏ ਇੱਕ ਵਾਰੀ ਸਾਰਿਆਂ ਨੂੰ ਨਿਮਰਤਾ ਸਹਿਤ ਮਸੀਹ ਭਾਈਚਾਰੇ ਨੂੰ ਔਰ ਸਰਬ ਸਮਾਜ ਨੂੰ ਮੇਰੀ ਬੇਨਤੀ ਆ ਕਿ ਵੱਡੀ ਗਿਣਤੀ ਦੇ ਵਿੱਚ ਜਿਹੜਾ ਵਾ 30 ਜੁਲਾਈ ਨੂੰ ਆ ਕੇ ਔਰ ਉਸ ਜੋ ਕਨਵੈਨਸ਼ਨ ਦੀਆਂ ਜਿਹੜੀਆਂ ਵਾ ਰੌਣਕਾਂ ਨੂੰ ਵਧਾਓ ਧੰਨਵਾਦ ਸਾਰਿਆਂ ਨੂੰ ਜੈ ਮਸੀਹ ਹallelujah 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 ਜੈ ਦੇ ਖੁਦਾਵੰ ਦੇ ਖਾਦਮਾ ਨੂੰ ਮੇਰੇ ਵੱਲੋਂ ਪਿਆਰ ਭਰੀ ਜੈਮਸੀਦੀ ਮਸੀਹੀ ਕਲੀਸੀਆ ਨੂੰ ਮੇਰੇ ਵੱਲੋਂ ਪ੍ਰਭੂ ਯਸ਼ੁਮਸੀ ਜੀ ਦੇ ਮਿੱਠੇ ਔਰ ਪਵਿੱਤਰ ਨਾਮ ਦੇ ਵਿੱਚ ਪਿਆਰ ਭਰੀ ਜੈਮਸੀਦੀ ਸੋ ਮੈਂ ਪਾਸਟਰ ਗੁਰਵਿੰਦਰ ਗਿੱਲ ਕਲਵਰੀ ਕ੍ਰਿਸਚਨ ਚਰਚ ਅਗਾਪ ਇੰਟਰਨੈਸ਼ਨਲ ਮਿਨਿਸਟਰੀ ਤੋਹਾਂ ਔਰ ਜਿਵੇਂ ਕਿ ਇੱਕ ਬੜਾ ਹੀ ਖੂਬਸੂਰਤ ਸਵਾਲ ਕੀਤਾ ਸੀ ਕਿ ਜਿਹੜੇ ਲੋਕਲ ਪਾਸਟਰ ਜਿਹੜੇ ਨਜ਼ਦੀਕ ਹਨ ਦਾਣਾ ਮੰਡੀ ਦੇ ਕਿ ਉਹ ਵੀ ਵਿੱਚ ਸਾਥ ਦੇ ਰਹੇ ਨੇ ਇਸ ਮੀਟਿੰਗ ਦੇ ਲਈ ਔਰ ਮੈਂ ਪਾਸਟਰ ਗੁਰਵਿੰਦਰ ਗਿੱਲ ਦਾਣਾ ਮੰਡੀ ਤੋਂ ਹੀ ਹਾਂ ਔਰ ਅਸੀਂ ਬੜੇ ਹੀ ਵਿਸ਼ੇਸ਼ ਤਰੀਕੇ ਦੇ ਨਾਲ ਪਾਸਟਰ ਸੁਖਵਿੰਦਰ ਰਾਜਾ ਮਿਨਿਸਟਰੀ ਦਾ ਸਾਥ ਦੇਣ ਦੇ ਲਈ ਤਿਆਰ ਹਾਂ ਔਰ ਜਿੰਨੇ ਵੀ ਲੋਕਲ ਪਾਸਟਰਸ ਨੇ ਉਹ ਸਭ ਇਸ ਇਬਾਦਤ ਦੇ ਵਿੱਚ ਆ ਰਹੇ ਨੇ ਪੂਰੀ ਤਮਤਾਮ ਦੇ ਨਾਲ ਔਰ ਅਸੀਂ ਸਭ ਮਿਲ ਕੇ ਇੱਕ ਹੀ ਸਾਡਾ ਮਕਸਦ ਹੈ ਰਬੀ ਯਸਮਸੀ ਜੀ ਦੇ ਪਵਿੱਤਰ ਤੇ ਸਾਮਰਥੀ ਨਾਮ ਨੂੰ ਉੱਚਾ ਕਰਨਾ ਤੇ ਅਸੀਂ ਉਸ ਦਾ ਨਾਮ ਉੱਚਾ ਕਰਨ ਦੇ ਲਈ ਸਭ ਇੱਕ ਮੰਚ ਦੇ ਉੱਤੇ ਹਾਂ ਔਰ ਜਿਵੇਂ ਕਿ ਤੁਸੀਂ ਦੇਖਿਆ ਹੀ ਹੈ ਕਿ ਇਸ ਪਾਸਟਰ ਕਾਨਫਰੰਸ ਦੇ ਵਿੱਚ ਬਹੁਤ ਹੀ ਪਰਮੇਸ਼ਰ ਦੇ ਮਹਾਨ ਖਾਦਮ ਔਰ ਸਾਡੇ ਮਸੀਹੀ ਕੌਮ ਦੇ ਆਗੂ ਪ੍ਰਧਾਨ ਜੌਨ ਕੋਟਲੀ ਜੀ ਵੀ ਪਹੁੰਚੇ ਹਨ ਔਰ ਅਸੀਂ ਸਭ ਮਿਲ ਕੇ ਪ੍ਰਭੂ ਦੇ ਨਾਮ ਨੂੰ ਉੱਚਾ ਕਰਨ ਲਈ ਤਿਆਰ ਹਾਂ ਸੋ ਸਭ ਨੂੰ ਇੱਕ ਵਾਰੀ ਫਿਰ ਤੋਂ ਮੇਰੇ ਵੱਲੋਂ ਪਿਆਰ ਭਰੀ ਜੈਮਸੀ ਦੀ। ਸੋ ਸਾਰਿਆਂ ਨੂੰ ਜੈਮਸੀ ਦੀ ਮੇਰਾ ਨਾਮ ਪਾਸਟਰ ਬਲਵਿੰਦਰ ਸ਼ਿਮੌਰ ਮੈਂ ਮਹਿਤਾ ਰੋਡ ਮਕਬੂਲਪੁਰੇ ਦਾ ਰਹਿਣ ਵਾਲਾ ਹਾਂ ਔਰ ਮੈਂ ਸਭ ਲੋਕਾਂ ਨੇ ਇੱਕ ਅੱਛਾ ਇੱਕ ਮੈਸੇਜ ਦੇਣਾ ਚਾਹਨਾ ਹ ਕਿ ਜਿਸ ਤਰ੍ਹਾਂ ਪ੍ਰਭੂ ਦੇ ਦਾਸ ਪਾਸੋ ਸੁਖਿੰਦਰ ਆਯਾ ਜੀ ਨੇ ਭਗਤਾ ਵਾਲੇ ਦਾਣਾ ਮੰਡੀ ਦੇ ਵਿੱਚ ਇੱਕ ਵੱਡੀ ਸਭਾ ਰੱਖੀ ਗਈ ਆ ਦਿਨ ਬੁੱਧਵਾਰ 3 ਤਰੀਕ ਨੂੰ ਮੈਂ ਚਾਹਨਾ ਕਿ ਜਿੰਨੇ ਵੀ ਉਸ ਜਗ੍ਹਾ ਦੇ ਲਾਗੇ ਚਾਗੇ ਦੇ ਪਾਸ ਬਾਣ ਆ ਕਲੀਸੀਆ ਆਆਂ ਜਿਹੜੀ ਵੀ ਮੇਰੀ ਆਵਾਜ਼ ਨੂੰ ਸੁਣਦਿਆਂ ਨੇ ਔਰ ਐਸੇ ਵੀ ਪੂਰਾ ਪਾਸੇ ਦਾ ਸੰਯੋਗ ਦੇ ਰਹਿਆਂ ਸਾਥ ਦੇ ਰਹਿਆਂ ਤੁਸੀਂ ਵੀ ਆਪਣੇ ਘਰਾਂ ਦੇ ਵਿੱਚੋਂ ਨਿਕਲ ਕੇ ਆਓ ਔਰ ਉਸ ਅਗਾਂ ਤੇ ਪਿਆਰ ਤੇ ਸੁਨੇਹ ਨੂੰ ਸੁਣਨਾ ਆ ਔਰ ਬਹੁਤ ਸਾਰੇ ਲੋਕ ਉਸ ਜਗ੍ਹਾ ਤੇ ਰਿਸ਼ਤੇਦਾਰ ਭੈਣ ਭਰਾ ਨੂੰ ਤੁਸੀਂ ਲੈ ਕੇ ਆ ਸਕਦੇ ਜੋ ਖਾਸ ਲੰਗਰ ਦਾ ਪ੍ਰਬੰਧ ਆ ਹਰ ਇੱਕ ਚੀਜ਼ ਦਾ ਉਸ ਜਗ੍ਹਾ ਤੇ ਖਾਸ ਪ੍ਰਬੰਧ ਕੀਤਾ ਗਿਆ ਜਿਹਦੇ ਵਿੱਚ ਕਿਸੇ ਵੀ ਗੱਲ ਦੀ ਕੋਈ ਤੰਗੇ-ਚੰਗੇ ਨਹੀਂ ਹੋਵੇਗਾ ਤੁਹਾਨੂੰ ਔਰ ਤੁਸੀਂ ਬਹੁਤ ਸਾਰੀਆਂ ਬਰਕਤਾਂ ਨੂੰ ਪਾਓਗੇ ਹallelujah ਹallelujah ਔਰ ਮੇਰਾ ਨਾਮ ਪਾਸਟਰ ਬਲਜੀਤ ਸਿੰਘ ਮੈਂ ਪਿੰਡ ਕੱਲੇ ਔਰ ਜ਼ਿਲ੍ਹਾ ਤਰਨਤਾਰਨ ਤੋਂ ਆਇਆ ਹਾਂ ਔਰ ਅੱਜ ਇਸ ਜਗ੍ਹਾ ਤੇ ਅਸੀਂ ਦੇਖਾ ਕਿ ਬਹੁਤ ਭਾਰੀ ਇਕੱਠ ਜਿਹੜਾ ਪ੍ਰਭੂ ਦੇ ਸੇਵਕਾਂ ਨੇ ਰਲ ਮਿਲ ਕੇ ਔਰ ਸਹਿਯੋਗ ਦਿੱਤਾ ਹੈ ਜੋ 30 ਤਰੀਕ ਦੀ 30 ਜੁਲਾਈ ਦੀ ਮੀਟਿੰਗ ਹੈ ਉਸ ਮੀਟਿੰਗ ਦੇ ਵਿੱਚ ਆਉਣ ਦੇ ਲਈ ਸਾਰੇ ਸੇਵਕਾਂ ਨੇ ਹਾਮੀ ਭਰੀ ਆ ਔਰ ਇਹਨਾਂ ਇਹਨਾਂ ਵਿੱਚ ਖਾਸ ਕਰਕੇ ਆ ਬਹੁਤ سارے ਸੇਵਕਾਂ ਨੇ ਅਸੀਂ ਵਿਸ਼ਵਾਸ ਕਰਦੇ ਹਾਂ ਕਿ ਇਸ ਜਗ੍ਹਾ ਤੇ ਪਹੁੰਚਣਗੇ ਜੁੜਨਗੇ ਔਰ ਜੋ 30 ਤਰੀਕ ਦੀ ਮੀਟਿੰਗ ਆ 30 ਜੁਲਾਈ ਦੀ ਮੀਟਿੰਗ ਆ ਔਰ ਵਿਸ਼ਵਾਸ ਕਰਦੇ ਹਾਂ ਕਿ ਤੁਸੀਂ ਸਾਰੇ ਉਸ ਜਗ੍ਹਾ ਤੇ ਪਹੁੰਚੋਗੇ ਔਰ ਆਪਣੇ ਪਿਆਰ ਦਾ ਸਬੂਤ ਦਿਓਗੇ ਜੈ